ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Vlogs ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਚੱਲੇ ਆ ਸਾਡੇ ਖੇਤ ਗੇੜੇ ਮਾਰਨ ਤੇ ਘਰ ਵਾਲਾ ਸਾਡੇ ਕਹਿੰਦੇ ਨਾ ਆਖੇ ਲੱਗਦਾ ਹੋਇਆ, ਅਸੀਂ ਨਣਦ ਨੂੰ ਆਪਣੀ ਨੂੰ ਤਿਆਰ ਕੀਤਾ।
ਕਿਆ
Thank you so ਮੱਚ ਸਾਨੂੰ ਘੁਮਾਉਣ ਲਈ।
ਮੇਰਾ ਜਲੂਸ।
ਸੋਹਣਿਓ, ਚਲੋ ਹਾਈ ਕਰੋ, ਆਪਾਂ ਖੇਤ ਚੱਲੇ ਆ।
ਮੈਂ ਫਿਰ ਘਰੇ ਉੱਥੇ ਹਾਏ।
ਕਿੰਨੇ ਖੁਸ਼ ਆ ਸਾਰੇ ਹਨਾ।
ਉਸੇ ਮੰਮੀ।
ਚਲੋ ਬਾਅਦ ਚ ਲੜ ਲਿਓ, let's go. ਅੱਜ ਜਵਾਕਾਂ ਵਾਂਗੂ ਕਿਵੇਂ ਮੂੰਹ ਚ ਹੱਥ ਪਾਇਆ।
ਵੀਡੀਓ ਕੱਟ।
ਚਲੋ, ਕਹਿੰਦੇ ਅਸੀਂ ਨਣਦ ਦੇ ਭਰੋਸੇ ਤੇ ਜਾ ਰਹੇ ਹਾਂ, ਪਰ ਅਸੀਂ ਸੀਟ ਬੈਲਟ ਨਹੀਂ ਲਗਾਉਣੀ। This is India, bye bye.
ਰੀਤ ਚੰਗਾ।
ਹਾਂਜੀ,
ਜੇ ਤੇਰਾ ਚਾਚਾ ਦੇ ਗਾਲਾਂ ਦੇ ਲੱਗ
ਮੈਂ ਤਾਂ ਕਹਿ ਦੇਣਾ ਆ ਵੀ ਮੈਂ ਤਾਂ ਕੰਮ ਕਰਨ ਨੂੰ ਕਹਿ ਕੇ ਗਈ ਸੀਗੀ, ਆਖੇ ਨਹੀਂ ਲੱਗੀ। ਕਹਿੰਦੀ ਨਹੀਂ, ਮੈਂ ਵੀ ਜਾਣਾ।
ਫਿਰ ਮੈਨੂੰ ਤਾਰ ਦੇ ਇੱਥੇ ਹੀ। ਫਿਰ ਮੈਨੂੰ ਇੱਥੇ ਹੀ ਤਾਰ ਦੋ।
ਤੇ ਵੀ ਸਾਡੀ ਨਣਦ ਇੰਡੀਆ 'ਚ ਵੀ ਡਰਾਈਵ ਕਰ ਲੈਂਦੀ ਆ ਤੇ ਹੁਣ ਇਹਨਾਂ ਦੀ ਡਰਾਈਵ ਦੇਖੋ, ਇੰਨੀ ਸਮੂਥਲੀ ਡਰਾਈਵਿੰਗ ਆ ਨਾ, ਬਹੁਤ ਜ਼ਿਆਦਾ।
ਇਹਨੇ ਬਾਰੀ ਖੋਲੀ ਆ। ਬਸ ਫਿਰ ਹੋਰ ਕੀ।
ਮਤਲਬ ਜੇ ਅਸੀਂ ਇਹੀ ਸਿਮਰੇ ਨਾਲ ਜਾਂਦੇ ਨਾ, ਸਾਨੂੰ ਪੰਜ ਮਿੰਟ ਚ ਉਹਨੇ ਉੱਥੇ ਲਾ ਦੇਣਾ ਸੀ। ਆਹਾ ਸਾਡੇ ਖੇਤਾਂ ਬੰਨੀ ਦਾ ਰਾਹ ਆ ਤੇ ਮਿਲਦੇ ਆ ਤੁਹਾਨੂੰ ਆਪਾਂ ਆਪਣੇ ਖੇਤ ਜਾ ਕੇ।
ਪਰਸ਼ੋਤਮ ਸ਼ਿਵਰੇ ਦੀ ਭੈਣ। ਅਸੀਂ ਬੱਕਰੀਆਂ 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 ਦੇ ਬੱਕਰੀ ਨਹੀਂ ਆ ਵਿੱਚ। ਬੱਕਰੀ ਆ। ਬੱਕਰਾ
ਚਲੋ ਗਾਇਸ, ਆਪਾਂ ਪਹੁੰਚ ਗਏ ਆਪਣੇ ਖੇਤ।
ਆ ਜਾਮਣ ਤੇ ਕਿੰਨੀ ਝਾੜਦਾ ਨਾ।
ਵਾਓ, ਕਿੰਨਾ ਵਧੀਆ ਲੱਗ ਰਿਹਾ ਆ ਤਿੰਨ ਸਾਲਾਂ ਬਾਅਦ ਖੇਤ ਆ ਕੇ।
ਆ ਜਾਮਣ ਜਾਮਣ ਦੇਖ ਕਿੰਨੀ ਸੋਹਣੀ ਆ।
ਜਾਮਣ ਦਾ ਦਰਖਤ।
ਹਾਂ।
Thank you so ਮੱਚ ਤੁਹਾਡਾ ਸਾਨੂੰ ਖੇਤ ਲੈ ਕੇ ਆਉਣ ਲਈ, ਤਿੰਨ ਸਾਲਾਂ ਦਾ ਸਾਡਾ ਸੁਪਨਾ ਪੂਰਾ ਕਰਨ ਲਈ।
ਹਾਂ,
ਤਿੰਨ ਸਾਲਾਂ ਬਾਅਦ ਅਸੀਂ ਸੁੱਖ ਨਾਲ ਖੇਤ ਗੇੜਾ ਮਾਰਿਆ, ਨਹੀਂ ਘਰ ਦੇ ਸਾਨੂੰ।
ਚਲੋ ਆ ਦੀਦੀ ਥੱਲੇ ਖੜੀ ਹੈ, ਬਾਕੀ ਕਰਕੇ ਦੀਦੀ ਨੂੰ ਲੈ ਕੇ ਕਿਉਂ ਨਾਲ ਆਏ ਆ?
ਹੈਲੋ ਗਾਇਸ,
ਅੱਜ ਬੜਾ ਏ।
ਅੱਜ ਬਸ ਜੀ ਕਰਿਆ।
ਅੱਜ ਬੰਦਾ ਸਾਨੂੰ ਮਿਲ ਗਿਆ, ਡਰਾਈਵਰ। ਡਰਾਈਵਰ ਲੱਭ ਗਿਆ ਸਾਨੂੰ।
ਆ ਇਹ ਜਾਮਣ ਨੇ ਨਾ, ਜਾਮਣਾਂ ਲੱਗੀਆਂ ਨਹੀਂ ਹਲੇ ਹਨਾ।
ਹਾਏ, ਫੁੱਲ ਕਿੰਨੇ ਸੋਹਣੇ ਆ ਹਨਾ।
ਲੱਗੇ ਹੁਣ
ਹੂੰ।
ਇਹ
ਇੱਥੇ ਗੱਡੀ ਆਉਂਦੀ ਤਾਂ ਸਿੱਧੀ ਸਿੱਧੀ ਹੈ।
ਪਤਾ ਨਹੀਂ। ਇਹ ਆਪਾਂ ਉਦੋਂ ਲਾਏ ਸੀ ਪ੍ਰੀਤ,
ਆਊਗੀ ਗੱਡੀ ਤਾਂ ਇਧਰ। ਆਹੋ, ਉਹ ਕਹਿੰਦੀ ਕਿ ਆਉਂਦੀ ਨੀ ਗੀ।
ਹੈ
ਉਹ ਜਦੋਂ ਹੈਪੀ ਬਰਥਡੇ ਸੀ, ਕਿਹਦਾ ਸੀਗਾ ਨਾ, ਨਮਾਜ਼ ਦਾ।
ਦਕਸ਼ ਦਾ, ਨਵਾਜ ਦਾ ਸੀਗਾ।
ਹਾਂ, ਉਦੋਂ ਲਾ ਕੇ ਗਏ ਸੀ।
ਹੂੰ, ਸੋਹਣੇ ਹੋਏ ਹੋਏ ਆ।
ਪਹਿਲਾ ਸੀ ਨਾ, ਪਹਿਲਾ ਹੈਪੀ ਬਰਥਡੇ ਸੀ ਇਹਦਾ। ਫੋਟੋ ਮੈਂ ਕਿਹਾ ਫੁੱਲ ਕਿੰਨੇ ਸੋਹਣੇ ਹੋਏ ਨੇ, ਕਿੱਡੇ ਕਿੱਡੇ ਕਿੰਨੇ ਸੋਹਣੇ ਆ।
ਹੂੰ, ਦੇਖੀ ਕਿੰਨੇ ਸੋਹਣੇ ਆ। ਹਾਂ,
ਆ ਤੇ ਕਿੰਨੇ ਸਾਰੇ ਆ। ਬਾਸ਼ਨਾ ਦੇਖ ਕਿੰਨੀ ਸੋਹਣੀ ਆਉਂਦੀ ਆ।
ਸੋਹਣੇ ਆ। ਹੂੰ,
ਦੇਖ ਕਿੰਨੇ ਸੋਹਣੇ ਆ।
ਫਿਰ ਬਸ।
ਤੇ ਪਿੱਪਲ ਆ, ਜਾਮਣਾ ਸਾਰਾ।
ਉਹ ਉਦੋਂ ਲਾਏ ਸੀ ਜਦੋਂ ਨਵਾਜ਼ ਹੋਇਆ ਸੀਗਾ,
ਕਿਹਦੇ ਵਾਲੇ?
ਉਹ ਫੁੱਲ ਜਿਹੜੇ ਗੁਲਾਬੀ ਆਂਟੀ ਦੱਸਦੀ ਸੀ।
ਅੱਛਾ,
ਮਾਸੀ
ਹੂੰ
ਉਦੋਂ ਲਾ ਕੇ ਗਏ ਸੀ।
ਰਾਵਾ ਲੈ ਲਾ।
ਇਹਨੂੰ ਦੇ ਦੋ ਫਲਾਵਰ।
ਓਕੇ, ਹੁਣ ਮੈਂ ਤਾਂ ਬਹੂ ਆ ਚੱਲ ਇਸ ਪਿੰਡ ਦੀ, ਤੂੰ ਹੁਣ ਆਪਾਂ ਨੇ ਖੇਤ ਐਕਸਪਲੇਨ ਕਰ ਕਿਹੜੇ ਕਿਹੜੇ ਆਪਣੇ ਖੇਤ।
ਨਾ ਸੁੰਗਣੇ ਨਹੀਂ। ਓਕੇ, ਉਦਾਂ
ਆਪਾਂ ਦੂਜਿਆਂ ਦਾ ਦਿਖਾਈ ਜਾਈਏ ਵੀਡੀਓ ਦੇਖ ਕੇ ਅਗਲਾ ਕਹੂਗਾ ਪੰਡਾ ਬਾਅਦ ਚ ਦਿਖਾਵਾਂਗੇ, ਪਹਿਲਾਂ ਤੁਹਾਨੂੰ ਖੇਤ ਦੱਸ ਆਪਣਾ ਕਿਹੜਾ ਆ।
ਖੇਤ ਤਾਂ ਬਾਅਦ ਚ ਦੇਖਦੇ ਆ, ਪਹਿਲਾਂ ਮੈਨੂੰ ਪੰਡਾ ਚਕਾਓ।
ਇੱਥੇ ਟੋਆ ਤਾਂ ਨਹੀਂ ਖਾਲੀ ਕਿਤੇ ਓਏ?
ਆ ਆ ਸਾਰਾ ਆਪਣਾ ਹੀ ਆ। ਹੈ ਕਿਵੇਂ?
ਟੋਆ ਤਾਂ ਨਹੀਂ ਖਾਲੀ ਕਿਤੇ? ਨਿਆਣੇ ਤਾਂ ਨਹੀਂ ਡਿੱਗ ਜਾਣਗੇ? ਮਤਲਬ ਕਹਿੰਦੇ ਕੀ ਕਰਨਾ ਹੋਰ ਦੱਸ, ਮੈਂ ਛਾਲ ਮਾਰਨੀ ਆ।
ਨਾ ਨਾ।
ਟੋਇਆ ਤੇ ਲੈ ਕੇ ਜਾਓ।
ਆ ਆਪਣੇ ਖੇਤ ਆ ਬਈ।
ਆ ਤੁਹਾਡੀ ਜੂੜਾ ਖੁੱਲ ਕੇ ਬਣ ਗਈ।
ਹਾਂ, ਉਹ ਖੁੱਲੇ ਰਹਿੰਦੇ, ਉਹ ਸੁੱਕੇ।
ਆ ਸੇ ਅੱਗੇ ਮੈਂ ਦੇ
ਅਰੇ ਸੁੱਕੇ।
ਵਾਹ
ਮੈਨੂੰ ਨਾ ਮੈਨੂੰ ਦੇ ਦੇ ਡਿੱਗਣਿਆ ਤਾਂ
ਖੋਟਾ
ਬਹੁਤ ਵੀ ਬੁਆਏ ਅੱਗੇ ਬੱਟ ਬੱਟ ਵੀ ਹੋ ਜਾਓ ਹੁਣ
ਆਪਣਾ ਮੰਮੀ ਪਤਾ ਕਿਹੜਾ ਆ ਕਰ ਤੂੰ ਅਗਲਾ
ਹਮੂ
ਭਾਈ।
ਆ ਕਰ ਦੀ ਮੈਂ ਕੋਈ ਨਹੀਂ ਤੂੰ ਪਕੜਨਾ।
ਕਿੱਥੇ ਆ ਮੂੰਗਰੇ?
ਆ ਤਾਂ ਸੀ
ਤੂੰ ਮੂੰਗਰੇ ਕਹਿੰਦੀ ਸੀ ਲੱਗੇ ਆ।
ਦੋ ਉਧਰ ਲੱਗੇ ਸੀ, ਉਹ ਤਾਂ ਉੱਥੇ ਇੱਕ ਨੇ।
ਅੱਛਾ, ਪਿੱਛੇ।
ਹਾਂ, ਤੇਰੀ ਗੱਡੀ ਤੇ ਸੀ ਜਦੋਂ
ਆ ਤਾਂ ਆ ਰਿਹਾ ਤੁਹਾਡਾ ਬਾਣ,
ਓਕੇ।
ਸਾਡਾ ਉਹ ਪਰੇ ਆ।
ਆ ਜਾ ਆਪਣਾ ਬੰਦ ਕਰ। ਮੈਂ ਅੱਗੇ ਆ ਲੈਣਾ ਮੈਨੂੰ। ਚੱਲ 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 ਚੱਲ, ਕੋਈ ਨਾ।
ਭਿੰਡੀਆਂ ਲਾਈਆਂ ਹੋਣੀਆਂ, ਭਿੰਡੀਆਂ ਮੱਚ ਗਈਆਂ ਸਾਈਡਾਂ ਤੇ। ਉਹ ਤੇ ਸਾਈਡਾਂ ਤੇ ਦਰਖਤ ਆ ਭਿੰਡੀਆਂ ਦੇ, ਕਾਲੀਆਂ ਕਾਲੀਆਂ ਹੋਈਆਂ ਪਈਆਂ।
ਤੂੰ ਆਪ ਵੀ ਨਾ ਡਿੱਗ ਪਈ, ਨਿਆਣੇ ਵੀ ਨਾ ਡਿੱਗ ਪਏ ਸਿੱਟਣੀ ਹੋਏ।
ਅਸੀਂ ਬੱਟ ਹੁੰਦੇ ਹੀ ਨਹੀਂ।
ਕਿਵੇਂ ਲੱਗਦਾ ਤੁਹਾਨੂੰ ਆਪਣੇ ਖੇਤ ਆ ਕੇ?
ਬੜਾ ਬਦਲਿਆ ਸਰਵੇ ਤੋਂ ਬਾਅਦ ਲੱਗਿਆ।
ਹਨਾ, ਬਹੁਤ ਕੁਝ ਬਦਲਿਆ ਪਿਆ। ਤਿੰਨ ਸਾਲ ਪਹਿਲਾਂ ਦੇਖਿਆ ਸੀ, ਉਦੋਂ ਬਹੁਤ ਸੀਗਾ। ਇੱਥੇ ਡੈਡੀ ਨੇ ਗੰਨੇ ਲਾਏ ਹੁੰਦੇ ਸੀਗੇ, ਗੰਨੇ ਬੀਜੇ ਹੁੰਦੇ ਸੀ ਡੈਡੀ ਦੇ। ਜਵਾਕ ਕਹਿੰਦੇ ਖੇਤਾਂ 'ਚ ਪਹਿਲਾਂ ਪਾਉਂਦੇ ਹੋਏ ਆ ਗਈ। ਓਏ ਦੋ ਕਿੰਨੇ ਜਣੇ ਹੰਮੂ?
ਮਾਸੀ ਹੋ ਜਾਊਂਗੀ।
ਇਹ ਪਿੱਛੇ ਜੋ ਪਾਸੇ
ਨਵਾਜ਼
ਦੋ ਬੰਦਾ।
ਮਾਰ ਦੇ ਡੂੰਗੀ
ਚੱਲਣਾ ਬਾਈਕ ਤੇ?
ਚੱਲਦਾ। ਏ ਬੱਚੋ, ਬੱਚੋ, ਆਜੋ ਆਜੋ।
ਹਾਂ
ਉਹ ਪਹਿਲਾਂ ਤੇਰੇ ਲੱਖਾਂ ਨੇ ਲੈ।
ਹਾਂ,
ਹਾਂ,
ਦੀਦੀ ਕੀ ਮੋਟਰ ਤੋਂ ਤੋੜ ਲਓ।
ਤੂੰ ਨਾਲ ਤੜਵਾ।
ਚਲੋ ਮੈਂ ਉੱਥੇ ਹੀ ਕੱਢਣਾ।
ਦਾਤੀ ਕਿੱਥੇ? ਚਲੋ।
ਹੈਗੀ ਆ ਦਾਤੀ ਵੀ ਉੱਥੇ। ਆਇਆ ਨਾ, ਚੱਲੀਏ।
ਨਹੀਂ ਜਾਣਾ ਨਹੀਂ।
ਆਏ ਬਾਈਕ ਤੇ।
ਉਹ ਥੋੜਾ ਥੋੜਾ ਕਰ ਦੂ ਤੈਨੂੰ। ਤੇਰੀ ਮੰਮੀ ਨੇ ਆਵਾਜ਼ ਖੋਲਣ ਦਿੰਦੇ ਤੇ
ਹਾਂ।
ਦੇਖੀ ਸੂਰਜ ਕਿੱਡਾ ਵੱਡਾ ਲੱਗਦਾ ਆ।
ਕਿਤੇ ਅਸੀਂ ਤੇਰੇ ਨਾਲ ਚੱਲੀ। ਆ ਫੁੱਲ, ਫੁੱਲਾਂ ਕੋਲੇ ਫੋਟੋ ਖਿੱਚ ਲਓ।
ਚੱਲ ਜਾ ਸੰਪੜੀ
ਫੁੱਲਾਂ, ਫੁੱਲ ਕੋਲ।
ਦੋ
ਤੁਸੀਂ ਆਪਦੀ ਗੱਡੀ ਤੇ ਆ ਜਿਓ, ਮੈਂ ਚੱਲੀ ਇਹਨਾਂ ਨਾਲ।
ਗਗੜੀ।
ਲੈ ਕੇ ਕੌਣ ਜਾਊ ਸਾਨੂੰ? ਕਿਸੇ ਨੂੰ ਡਰਾਈਵ ਨਹੀਂ ਆਉਂਦੀ, ਡਰਾਈਵ ਹੀ ਨਹੀਂ ਆਉਂਦੀ। ਡਰਾਈਵ ਆਉਂਦੀ ਆ? ਆਉਂਦੀ ਆ?
ਆ ਦੇਖੀ ਕਿੱਧਰ ਹੇਮਾ ਮਾਲਿਨੀ ਬਣੀ ਜਾਂਦੀ।
ਲਵਾ ਲਾ ਕਹਿੰਦਾ।
ਹੇ ਹੈਂਡਸਮ।
ਨਵਾਜ਼, ਤੇਰੇ ਬਰਥਡੇ ਤੇ ਲਾਏ, ਓ ਸੌਰੀ, ਤੇਰੇ ਤੇ ਜੋ ਤੇਰਾ ਬਰਥ ਹੋਇਆ ਸੀ ਉਦੋਂ ਲਗਾਏ ਸੀ ਆਹ ਵਾਲੇ ਪਲਾਂਟ।
ਨਵਾਜ਼ ਜਦੋਂ ਜੰਮਿਆ ਸੀ ਉਦੋਂ ਲਗਾਏ ਗਏ ਸੀ ਬੇਟਾ ਜੀ।
ਫੁੱਲ ਕਿਉਂ ਤੋੜੀ ਜਾਂਦੇ? ਅੱਛਾ, ਆਹ ਵਾਲੇ ਕਹਿੰਦੇ ਫਲਾਵਰਸ ਲਾਏ ਸੀ ਉਹ।
ਹਾਂ,
ਨਹੀਂ ਬੇਟਾ ਜੀ, ਹੋਰ ਵੀ ਫੁੱਲ ਲਾਏ ਸੀ, ਉਹ ਆ ਆ ਰਹੇ, ਉਹ ਨਹੀਂ ਆਏ।
ਸਾਡੀ ਜੰਪਾ ਤੂੰ ਵੀ ਲਗਾ।
ਸੋਹਣੇ ਲੱਗਦੇ ਆ ਨਾ ਫੁੱਲ ਜੇ।
ਤੂੰ ਵੀ ਲਾ ਲਾ। ਨਾ ਤੂੰ ਸਿੰਮੂ ਨੂੰ ਫੁੱਲ ਨੀ ਦੇਣਾ ਚਾਹੀਦੀ।
ਹਾਂ, ਦੇਣੀ ਚਾਹੂੰਗੀ ਪਰ ਨਵੇਂ ਫੁੱਲ ਸਾਫ ਸੁਥਰੇ। ਇਹ ਤਾਂ ਅੱਧੇ ਵਿੱਚ ਸੜੇ ਪਏ ਆ।
ਮੈਂ ਤੇਰੇ ਆਈ ਲੱਖੇਗੀ ਮੋਟਰ ਤੇ ਚੱਲੀਏ। ਕਿੱਧਰ ਹੇਮਾ ਮਾਲਿਨੀ ਫੋਟੋ ਦੇਖੀ ਲੈ।
ਓਏ, ਇਹਨਾਂ ਨੇ ਪਾਇਆ ਕੰਨ 'ਚ ਮੇਰੇ। ਹਾਂ,
ਫੋਟੋ ਲਾਉਂਦੀ, ਫੋਟੋ ਕਰ।
ਕਰ ਜਾ ਇੱਕ ਮਿੰਟ। ਹਾਂ,
ਆਏ ਰੋਜ਼ ਦੇਖੀ ਉੱਥੇ ਅਕੇਲੇ।
ਚੱਲ। ਕਹਿੰਦੇ ਆਪਦੇ ਖੇਤ ਤੋਂ ਆ ਸਾਡੇ ਵਾਲਾ ਖੇਤ ਹੈਗਾ ਤੇ ਇੱਧਰ ਘਰ ਆ ਗਏ, ਉਧਰ ਸਾਹਮਣੇ ਉਹ ਵਾਲੇ ਸੁਖਪਾਲ ਵੀਰੇ ਹੋਣੀਆਂ ਦੇ ਘਰ ਆ ਗਏ ਉਧਰ। ਤੇ ਆਪਦੇ ਖੇਤ ਤੋਂ ਨਿਕਲ ਕੇ ਦੂਜੇ ਦੇ ਖੇਤ 'ਚ ਜਾਂਦੇ ਹੋਏ ਕਹਿੰਦੇ ਗੁਲਾਬ ਦੇ ਫੁੱਲ ਲੱਗਿਆ ਦਿਖਾਈਏ ਤੁਹਾਨੂੰ, ਨਾਲੇ ਕੇਲੇ ਲੱਗੇ ਦਿਖਾਈਏ। ਜਾ ਕੇ ਦੇਖਦੇ ਆ। ਹਾਂ, ਮੈਨੂੰ ਲੱਗਦਾ ਲੱਗੇ ਹੋਏ ਆ।
ਬਰਬਾਦ ਕਰਨੀ।
ਮੇਰੀ ਫੋਟੋ ਦਿਖਾਈ ਤੇ ਤੂੰ ਕਹਿ ਲੈਣ ਓਏ ਪੱਟੋਣਾ ਚਪੇੜੇ ਲਾਉਂਦੇ।
ਹਾਏ, ਫੁੱਲ ਤੋੜੋ ਨਾ ਕਿਸੇ ਦੇ।
ਭਾਬੀ, ਫੋਟੋ ਖਿੱਚੀ ਮੇਰੇ ਫੁੱਲ ਨਾਲ। ਹੈਲੋ, ਫੋਟੋ ਖਿੱਚੀ, ਫੋਟੋ ਖਿੱਚ ਮੇਰੀ ਉੱਥੇ।
ਅਰੇ ਛੋਟਾ
ਨਾ ਹੋ ਤੇ ਗੜੋ ਫੋਟੋ ਖਿੱਚੀ ਫੁੱਲਾਂ ਨਾਲ ਤੁਹਾਡੀ।
ਮੈਂ
ਆ ਇੱਧਰ ਨੂੰ ਨਵਾ ਜਾਏ।
ਕੀ ਸੀ?
ਆ ਜਾ ਰੋਸਨਾ, ਅਸੀਂ ਛੱਡ ਜਾਣਾ ਆ, ਤੁਰ ਕੇ ਆ ਜੀ ਬੱਟੋ ਵੱਡ ਫਿਰ।
ਆਏ ਅੱਜ ਤੱਕ ਭੈਣ ਨੇ ਮਾਲਿਸ਼ ਕੀਤੀ। ਚਲ ਆਇਆ ਸੋਹਣੇ, ਆ ਜਾ।
ਮਸਕਾ ਮਾਰੇ ਕਿੱਦਾਂ ਮਸਕਾ। ਸੋਹਣੇ ਸੋਹਣੇ ਕਿਹਾ।
ਆ ਮੇਰਾ ਬੱਚਾ, ਅੱਜ ਤਾਂ ਨੀ ਮੇਰੀ ਮਾਲਿਸ਼ ਕੀਤੀ ਆ। ਅੱਜ ਤਾਂ ਨੀ ਪੰਪ ਦੇਣੇ ਬਣਦੇ ਆ।
ਸਿਰ ਦੀ ਮਸਾਜ, ਸਿਰ ਦੀ ਮਸਾਜ ਨੰਬਰ ਵਨ ਦੇ ਆ ਬਈ। ਆ ਜਾ
ਹੈਡ ਮਸਾਜ। ਆ ਜਾ, ਆ ਜਾ, ਮਰਨਾ, ਆ ਜਾ।
ਸ਼ਨੀ।
ਆ ਜਾ।
ਹਾਂ ਕੇ ਆ ਜਾਓ ਮਾਸੀ, ਆਪਾਂ ਜਾਣਾ ਘਰ ਨੂੰ।
ਆਜੋ ਮਾਸੀ, ਆਪਾਂ ਜਾਣਾ।
ਮੰਮੀ ਛੱਡ ਜੂ ਫਿਰ ਆਪਾਂ ਨੂੰ ਉਰੇ।
ਬਣਾ ਚਲੋ।
ਉਹ ਕਿਵੇਂ ਬੋਲਣ ਲਈ ਖੜੀਆਂ ਨੇਗੀਆਂ।
ਖਿੱਚੋ।
ਭਾਬੀ ਚੱਲ ਜੇ ਤੇ ਹੀ ਆ ਥੋੜਾ।
ਇੱਕ ਦੋ ਇਹਦੇ ਵੀ ਨਾ।
ਨਾ ਜਾਓ, ਦੇਖੀ ਉੱਧਰ ਮੰਮੀ ਜੀ ਕੀ ਕਰਦੇ ਆ, ਉੱਧਰ ਦੇਖ।
ਕਹਿੰਦੇ ਹੁਣ ਚੱਲੇ ਮਰੂਦਾ ਬੰਨੀ, ਮਰੂਦਾ ਬੰਨੀ ਵੀ ਫੇਰਾ ਪਾ ਕੇ ਆਉਨੇ ਆ।
ਕਿ ਪਿੱਛੇ ਵਾਲੇ ਮੈਂ ਵੀ ਆਉਣੀ ਤੁਹਾਡੇ ਤੁਹਾਡੇ ਨਾਲ, ਤੁਹਾਡੇ ਨਾਲ।
ਤੁਸੀਂ ਵੀ ਆਉਨੇ ਹੋ? ਚਲੋ ਫਿਰ।
ਜਿਹੜੇ ਖਰਾਬ ਹੋ ਇੱਕ ਨਾ ਮੇਰੇ ਕੋਲ ਦੋ ਰੋਲ ਸੀ, ਇੱਕ ਟੁੱਟੀ ਅੰਕਲ ਸੀ, ਮੈਨੂੰ ਦੇ ਦੋ।
ਹਮ
ਪੀਤਾ ਭਾਗ ਗਿਆ।
ਹਾਂ,
ਉਹ ਛੋਟਾ ਜਿਹਾ ਮੋਟਰ
ਕੇਲੇ।
ਉਹ ਖੜੀ ਕਰ। ਹਾਏ, ਮੈਂ ਰਹਿ ਗਈ, ਰਹਿ ਗਈ ਤਾਂ ਰਹਿ ਗਈ ਸਹੀ ਆ, ਸਾਨੂੰ ਕੀ,
ਚਲੋ ਚਲੋ, let's go.
ਭੱਜ ਕੇ ਆ ਜਾਓ।
ਚਲੋ ਚਲੋ ਚਲੋ,
ਅਸੀਂ ਤਾਂ ਕੌੜੇ ਆ,
ਅਸੀਂ ਸਲੋ ਆਵਾਂਗੇ।
ਅਸੀਂ ਕੌੜੇ ਆ, ਮਿੱਠੇ ਨਹੀਂ ਗੇ। ਮੈਂ ਹੁਣ ਖੁਸ਼ੀ ਨਹੀਂ ਪੜੀ।
ਜਾਮਣਾ ਦਾ ਦਰਖਤ ਵੀ ਲੱਗਿਆ ਹੈ ਹਨਾ ਆਂਟੀ? ਜਾਮਣਾ ਕਦੋਂ ਲੱਗਦੀਆਂ ਹੁੰਦੀਆਂ ਨੇਗੀਆਂ?
ਚੋਲਾਂ ਵੇਲੇ।
ਅੱਛਾ, ਜਦੋਂ ਚੌਲ ਲੱਗਦੇ ਹੁੰਦੇ ਆ। ਓਕੇ,
ਹੋਰ
ਜਾ ਹਮੂ, ਤੂੰ ਦੇਖ ਕੇ ਜੇ ਤਾਂ ਹੋਏ ਆਵਾਜ਼ ਮਾਰ ਲਈ।
ਪਾਣੀ ਤੇ ਅੱਗ ਡੁੱਗਣਾ ਪਿਓ
ਇੱਥੇ ਰਹਿਣ ਦੋ ਨਾ, ਆ ਆਪਾਂ ਦੇਖਦੇ ਹਾਂ। ਆ ਆਪਾਂ ਨੂੰ ਸਭ ਆਪ ਵੀ ਨਾ ਡਿੱਗ ਜੀ ਤੇ ਇਹਨੂੰ ਵੀ ਨਾ ਛੱਡੀ।
ਨੇ ਜੱਗਾ ਬਚੋਲਾ ਬਚੋਲਾ।
ਧਿਆਨ ਨਾ ਜਾਈ ਹੁਣ ਕਦੇ ਦੋਨੇ ਲੰਮੇ ਪਏ ਹੋ ਮੁਖੇ।
ਚਲੋ ਸਬਜ਼ੀਆਂ ਭਿੰਡੀਆਂ ਦੇ, ਮੈਨੂੰ ਲੱਗਦਾ ਭਿੰਡੀਆਂ ਨੇ ਹਨਾ।
ਸੋਹਣੇ ਕਿੱਧਰ ਕਿੱਧਰ ਭਿੰਡੀਆਂ ਭਿੰਡੀਆਂ, ਚੋਲੇ ਤੇ ਉਹ ਟਮਾਟਰ ਤੇ ਹਰੀਆਂ ਮਿਰਚਾਂ ਹੈ ਨੀ।
ਹਾਂ, ਆਹ ਫਲੀਆਂ। ਹੂੰ ਅੱਗੇ ਗੰਡੇ ਤੇ ਚੱਪਣ ਕੱਦੂ ਆ ਨਾ।
ਇਹ ਚੱਪਣ ਕੱਦੂ ਆ।
ਆਪਾਂ ਮੈਨੂੰ ਲੱਗਦਾ ਚੱਪਣ ਕੱਦੂ ਲੇਟ ਲਾਏ ਆ, ਹੁਣੇ ਕਿੱਡੇ ਕਿੱਡੇ ਹੋ ਗਏ, ਫੁੱਲ ਵੀ ਨਿਕਲਣੇ ਸ਼ੁਰੂ ਹੋ ਗਏ।
ਹੂੰ ਆਪਣੇ ਵੀ ਨਿਕਲਦੇ ਆ।
ਹੂੰ
ਆ ਸੋਲਵਾ ਪੋ ਦੇਖੀ ਨਾ।
ਨਹੀਂ ਨਹੀਂ, ਉਦਾਂ ਹੀ ਗੰਡੇ ਤੇ ਉਹ ਬੀਜੇ ਨੇ ਚੱਪਣ ਕੱਦੂ।
ਮੁੰਡੇ ਚੱਪਣ ਕਰ ਦੂ, ਚੱਪਣ ਕਰ ਦੂ।
ਹਾਂ ਚੱਲ ਗਾਹਾਂ ਹੋ ਜਾ, ਇਹ ਤੇ ਕੋਨਾ ਜਿਹਾ ਆ, ਡਿੱਗ ਤਾਂ ਮੈਂ ਵੀ।
ਪੂਰੇ ਡੱਗਣਾ ਪਈ ਪੂਰੇ ਤੇ ਤੇਰਾ ਚੂਕਣਾ ਮਸਾ ਲੋਟ ਹੋਇਆ
ਫੁੱਲ ਲੱਗ ਗਏ, ਫੁੱਲ ਲੱਗਣ ਲੱਗ।
ਗਾਲਾਂ ਮੇਰੇ ਨਹੀਂ ਬਣੀਆਂ, ਤੁਹਾਡੇ ਬਣੀਆਂ। ਕਹਿਣਾ ਇਹ ਤਾਂ ਬਹੁਤ ਕੁਛ ਕਹਿੰਦੀ, ਤੁਸੀਂ ਗਾਲਾਂ ਕਿਧਰੀਆਂ। ਮੈਂ ਕਿਹਾ ਚਲੋ ਘਰੇ ਚੱਲੀਏ, ਕਹਿੰਦੇ ਨਹੀਂ ਗਾਹਾਂ ਹੁਣ ਆਈਆਂ ਕੀ ਦੋ ਮਿੰਟ ਗਾਹਾਂ ਵੀ ਤੁਰਿਆ ਤੈਨੂੰ ਅੱਜ ਖੇਤ ਹੀ ਦਿਖਾ ਦਈਏ ਚੰਗੀ ਤਰ੍ਹਾਂ।
ਦਾ ਨਾਲ। ਅੱਜ ਤਾਂ ਅੱਜ ਸਾਰਿਆਂ ਦੇ ਖੇਤ ਦੇਖ ਕੇ ਜਾਣੇ।
ਸਹੀ ਆ, ਇਹ ਵਧੀਆ ਲੱਗਦਾ ਹਨਾ ਆ ਕੇ, ਬੜਾ ਮਜ਼ਾ ਆਉਂਦਾ ਮੈਨੂੰ ਤਾਂ ਇੱਧਰ ਖੇਤਾਂ 'ਚ ਆ ਕੇ।
ਹਾਂ, ਜੇ ਕੁੜੀ ਆ
ਹਾਏ ਹੱਥ ਕਣਕ ਵੱਢਦੇ ਹੁੰਦੇ ਸੀਗੇ, ਚੌਲ, ਬੜਾ ਮਜ਼ਾ ਆਉਂਦਾ ਹੁੰਦਾ ਸੀ ਗਰਮੀਆਂ 'ਚ ਕਣਕ ਘਰੇ ਆਉਣੀ।
ਮੇਰੀ ਗੱਲ ਸੁਣ ਨੀ ਪ੍ਰੀਤ, ਪ੍ਰੀਤ, ਜੇ ਮੇਰੇ ਗਾਲਾਂ ਪਈਆਂ ਬਚਾ ਲਿਓ ਭੈਣ ਬਣ ਕੇ।
ਹਾਂ ਮੈਂ ਤਾਂ ਕਹਿ ਰਿਹਾ ਨਾ ਚਾਚੇ ਨੂੰ, ਮੈਂ ਤਾਂ ਕਿਹਾ ਸੀ ਤੈਨੂੰ ਵੀ ਤੂੰ ਘਰੇ ਰਹਿ, ਤੂੰ ਹੀ ਨਹੀਂ ਮੰਨੀ, ਕਹਿੰਦੀ ਨਾ।
ਨਹੀਂ ਮੇਰਾ ਬੈਗ ਨਹੀਂ ਤੋੜਦੀ।
ਕਹਿੰਦੇ ਖੇਤ ਆ ਕੇ ਮਰੂਦਾਂ ਨੂੰ ਸਾਰੇ ਪੈ ਗਏ, ਗਾ ਮਰੂਦ ਕੱਚੇ ਆ ਜੇ, ਕੋਈ ਕੋਈ ਟਾਵਾਂ ਟਾਵਾਂ ਪੱਕਾ ਆ।
ਇਹ ਆਪਣੇ ਵਾਲਾ ਵੱਡੇ ਵਾਲਾ ਕਿੱਥੇ ਗਿਆ?
ਇਸ ਡਾਣੀ ਨੂੰ ਹੀ ਆ।
ਆ ਹਾਂਜੀ, ਆ ਆਪਣੀ ਤਾਂ ਆਪਣੀ ਆ ਵੀ ਸ਼ਾਇਦ ਵਧੀਆ ਹੋਵੇ।
ਲਿਆ।
ਕਿੱਥੇ ਗਿਆ ਉਹ ਵੱਡੇ ਵਾਲਾ? ਆ ਪਿਆ ਆ ਇੱਥੇ, ਇੰਨੀ ਨੇੜੇ ਆ ਕੇ ਲੁਕਿਆ ਫਿਰਦਾ।
ਹਾਏ ਦੇਖੀ, ਇਹੀ ਮੈਂ ਲੱਭਿਆ ਸੀ। ਦਿਖਾਇਓ ਦਿਖਾਇਓ
ਸੋਹਣੇ ਕਿੱਥੇ ਆ? ਸੋਹਣੇ ਸੋਹਣੇ ਲਿਆਓ,
ਮੈਂ ਥਾਪੜਾ ਸੋਹਣੇ ਥਾਪੜਾ ਨਾ ਖਾ ਲਈ।
ਦਿਖਾਇਓ ਦਿਖਾਓ ਤੁਸੀਂ।
ਸੋਹਣੇ ਲਿਆਓ। ਸੋਹਣੇ ਇੱਕ ਦੰਦੀ ਤੇ ਦੇ ਦੋ।
ਹਾਏ ਕਿਵੇਂ ਲੜਦੇ ਆ ਮਰੂਦਾਂ ਵਿੱਚ।
ਮੇਰਾ ਨਿਆਣਾ, ਮੇਰਾ ਨਿਆਣਾ, ਮੇਰਾ ਨਿਆਣਾ ਹੀ
ਸੋਹਣੇ ਤੁਹਾਡਾ ਨਿਆਣਾ ਵਿਚਾਰਾ ਇੱਥੇ ਆ ਗਿਆ। ਦੀਦੀ
ਉਹਦੇ ਚੱਕੀ, ਉਹਦੇ ਤੇ ਚੱਕ ਕੇ ਪਰ ਇਹ ਖੜ ਜਾ, ਖੜ ਜਾ, ਖੜ ਜਾ।
ਦਾ ਨਵਾਜ਼ ਕਿੱਥੇ ਹੈ?
ਹਾਏ ਨਿਵਾਜ ਕਿੱਥੇ ਬੜਿਆ
ਗੁੰਦੀ ਆ ਗਿਆ ਮੇਰੀ। ਦੀਦੀ, ਸਾਰਿਆਂ ਨਾਲੋਂ ਵੱਡਾ ਅਮਰੂਦ ਸੋਹਣੇ ਅਮਰੂਦ ਤਾਂ ਦੇ ਦੋ।
ਆਂਟੀ ਆਂਟੀ ਸਬਜ਼ੀ ਦਾ ਇੰਤਜ਼ਾਮ ਕਰਦੀ ਆ।
ਆਹ ਦੇਖੋ ਦੀਦੀ, ਸੋਹਣਿਓ ਵੱਡਾ ਅਮਰੂਦ ਮੇਰੇ ਕੋਲ ਆ।
ਹਾਏ ਦਕਸ਼ ਦੇ ਦੇ, ਆਹ ਆ ਦੇ ਦੇ ਦਕਸ਼ ਦੇ ਦੇ।
ਮੈਂ ਤਾਂ ਤੋੜ ਕੇ ਦੇ ਆਈ।
ਗੇੜਾ ਗੂੜਾ ਕੱਢ ਕੇ ਤੇ ਸੂਰਜ ਸਿਪ ਚੱਲਿਆ ਤੇ ਹੁਣ ਆਪਾਂ ਚੱਲਦੇ ਆ ਘਰ ਨੂੰ। ਤੇ ਬਹੁਤ ਵਧੀਆ ਲੱਗਿਆ ਅੱਜ ਸਾਨੂੰ ਖੇਤ ਆ ਕੇ, ਤੇ ਮਿਲਦੇ ਆਪਾਂ ਘਰੇ ਜਾ ਕੇ ਤੁਹਾਨੂੰ।
ਆ ਦੀ।
ਪੈ ਗਏ ਸਾਰੇ।
ਹਾਂ,
ਕਿੱਦਾਂ ਲੱਗਿਆ ਬਈ ਤੁਹਾਨੂੰ ਖੇਤ ਆ ਕੇ ਆਪਣੇ?
ਬਹੁਤ ਵਧੀਆ,
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਲੱਗਿਆ ਨਾ? ਜਾਣ ਨੂੰ ਜੀ ਨਹੀਂ ਕਰਦਾ ਨਾ?
ਨਾ ਇੱਥੇ ਹੀ ਪੈ ਜਾਓ।
ਧੰਨਵਾਦ ਕਰੋ ਹੁਣ ਮੇਰੀ ਵੱਡੀ ਨਣਦ ਦਾ ਕਿ ਧੰਨਵਾਦ ਸਾਨੂੰ ਲੈ ਕੇ ਆਉਣ ਲਈ।
ਧੰਨਵਾਦ
ਧੰਨਵਾਦ।
ਬੈਠੇ ਸੀ ਤਿੰਨ ਸਾਲਾਂ ਬਾਅਦ ਅਸੀਂ ਗੇੜਾ
ਸਾਨੂੰ ਖੇਤ ਲੈ ਕੇ ਆਉਣ।
ਸੋਹਣਿਓ ਧੰਨਵਾਦ।
ਮਾਰਿਆ, ਧੰਨਵਾਦ ਬਈ।
ਮਾਸੀ ਸੋਹਣਿਓ ਧੰਨਵਾਦ।
ਨਵਾਜ।
ਮਾਸੀ ਜੀ ਧੰਨਵਾਦ।
ਇਹ ਨਾ ਮੇਰੀ ਸੋਹਣੀ ਨੂੰ ਜਿਹੜੇ ਛਿੱਤਰ ਫਿਰਨ ਆ ਗਿਆ ਕਰ ਲਈ।
ਮੈਂ ਕਹਿੰਦੀ ਹਾਂ।
ਹਜੇ ਦੂਰ।
ਬਾਜ ਪੰਗੇ ਨਹੀਂ ਲੈਣੇ ਹੁਣ। ਆਹ ਟਿੱਕੀ ਜੀ, ਹਾਂ ਹੁਣ ਬਣਾ, ਕਿੰਨੀ ਸੋਹਣੀ ਆਉਂਦੀ ਹੈ ਹਨਾ।
ਹਨਾ। ਹੂੰ।
ਇਹਦੀ ਪ੍ਰੀਤ ਫੋਟੋ ਖਿੱਚ ਕੇ ਵਾਲਪੇਪਰ ਲਈ, ਬੜਾ ਸੋਹਣਾ ਹੋਣਾ।
ਉਡਾ ਦੋ ਮੰਮਾ, ਜਿਹੜੀ ਟਿੰਗ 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 ਉਹਨੂੰ ਉਹਨੂੰ ਹੋਕ ਮਾਰ।
ਹਾਂਜੀ ਪ੍ਰੀਤ, ਇਹ ਉਦਾਂ ਹੀ ਨਾ ਪੰਜਾਬ।
ਗੰਨੇ ਵੀ ਤੇ ਗੰਨੇ।
ਗੰਨੇ ਤੋੜਨੇ ਗੰਨੇ।
ਹਾਂ ਹਾਂ ਹਾਂ, ਚੱਲ ਫਿਰ ਆ ਜਾ, let's go, ਕਮ ਕਮ।
ਆਓ ਉੱਥੇ ਰੋਲ।
ਉਹਦੇ ਪਿੱਛੇ ਮਾਮਾ ਆਉਂਦਾ। ਕਹਿੰਦੀ ਸੀ ਰਾਤ ਨੂੰ ਰੋਟੀਆਂ ਮੈਨੂੰ ਖਾਈ।
ਚਲੋ ਗਾਇਸ, ਬਾਏ, ਉਤਰੋ।
Bye bye. ਅਸੀਂ ਉੱਥੇ ਮੰਮੀ ਅੱਗੇ ਜਾ ਕੇ ਆਉਂਦੇ ਓਕੇ।
ਸੋਹਣਿਓ, ਗੇਟ ਤਾਂ ਖੋਲੋ।
ਅੱਛਾ, ਸੋਹਣਾ ਦਾ ਗੇਟ ਬੰਦ ਹੈ,
ਹੋਰ ਸੋਹਣਿਓ, ਸੋਹਣਿਓ ਖੁੱਲਿਆ ਨਹੀਂ, ਸੋਹਣਾ ਖੁੱਲਿਆ ਨਹੀਂ।
ਹਾਂ
ਅਨਲੌਕ ਹੀ ਆ।
ਸੋਹਣਿਓ ਯਾਰ, ਜਵਾਕ ਤੋੜ ਦੇਣਗੇ, ਆਪਾਂ ਨਹੀਂ ਨਿਕਲਣਾ। ਓਏ ਛੱਤ ਚੜਾ ਦੇਣਗੇ ਦੀਦੀ, ਆਪਾਂ ਨਹੀਂ ਲੈਣਾ।
ਨਾ ਗੰਨੇ ਲੈ ਜੂਗੀ ਨਾ ਸਾਈਕਲ ਹੀ।
ਮੈਨੂੰ ਬਾਹਰ ਹੀ ਨਿਕਲਿਆ।
ਕੌਣ? ਨਵਾਜ਼ ਸੋਹਣੇ।
ਮੇਰੀ ਗੋਦੀ ਆ।
ਓਕੇ ਠੀਕ ਹੈ, ਫਿਰ ਤੂੰ ਉਦਾਂ ਹੀ ਚੱਲ, ਠੀਕ ਹੈ।
ਹਾਂਜੀ, ਘੁੰਮ ਫਿਰ ਕੇ ਅਸੀਂ ਆ ਗਏ ਘਰੇ, ਖੇਤ ਘੁੰਮੇ ਆਏ ਤੇ ਇੱਥੇ ਹੀ ਹੁਣ ਆਪਾਂ ਨਵਾਜ਼ ਸੇ ਹਾਈ ਸੋਨੀ, ਬਾਏ ਬਾਏ।
ਬਾਏ ਬਾਏ ਕਰ ਦੇ, ਬਾਏ ਬਾਏ।
ਕਿੱਥੇ ਗਏ ਸੀ ਅੱਜ ਆਪਾਂ?
ਓਕੇ।
ਖੇਤ ਗਏ ਸੀ। ਮਜ਼ਾ ਆਇਆ ਤੈਨੂੰ ਉੱਥੇ? ਫਨ ਕੀਤਾ? ਤੇ ਇਹ ਇੱਥੇ ਹੀ ਆਪਾਂ ਬਲੌਗ ਨੂੰ ਕਰਦੇ ਐਂਡ। ਮਿਲਦੇ ਤੁਹਾਨੂੰ ਨੈਕਸਟ ਵੀਡੀਓ 'ਚ। ਜੇ ਸਾਡੀ ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you ਸਾਰਿਆਂ ਦਾ।